ਦੂਜੇ ਨੰਬਰ 'ਚ ਜੇ ਕਿਸੇ ਕੈਂਡੀਡੇਟ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ ਤੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਪਈਆਂ ਨੇ।
Harsimrat Badal ਨੇ ਆਪਣੀ ਜਿੱਤ ਦੀ ਤੁਲਨਾ ਕਰਦਿਆਂ ਅੰਮ੍ਰਿਤਪਾਲ ਸਿੰਘ ਅਤੇ ਚਰਨਜੀਤ ਸਿੰਘ ਚੰਨੀ ਦੀ ਜਿੱਤ ਦਾ ਜ਼ਿਕਰ ਕੀਤਾ। ਉਹਨਾਂ ਅੰਮ੍ਰਿਤਪਾਲ ਅਤੇ ਚੰਨੀ ਬਾਅਦ ਤੀਜੇ ਨੰਬਰ ਦੀ ਲੀਡ ਨਾਲ ਜਿੱਤ ਲਈ ਵੋਟਰਾਂ ਦਾ ਧੰਨਵਾਦ ਕੀਤਾ। Harsimrat Badal ਬਠਿੰਡਾ ਤੋਂ ਲਗਾਤਾਰ ਚੌਥੀ ਵਾਰ ਚੋਣ ਜਿੱਤੇ ਨੇ। ਉਹ ਅਕਾਲੀ ਦਲ ਦੇ 13 ਵਿੱਚੋਂ ਇਕਲੌਤੇ ਉਮੀਦਵਾਰ ਨੇ ਜਿਨ੍ਹਾਂ ਨੂੰ ਜਿੱਤ ਨਸੀਬ ਹੋਈ।
ਅੱਜ ਸਾਰੇ ਪੰਜਾਬ 'ਚ 13 ਕੈਂਡੀਡੇਟਾਂ ਵਿੱਚੋਂ ਸਭ ਤੋਂ ਵੱਧ ਵੋਟਾਂ ਜੇ ਕਿਸੇ ਨੂੰ ਪਈਆਂ ਨੇ ਤੇ ਖਡੂਰ ਸਾਹਿਬ ਦੇ ਕੈਂਡੀਡੇਟ ਪਹਿਲੀ ਵਾਰੀ ਖੜ ਰਹੇ ਸੀ। ਦੂਜੇ ਨੰਬਰ 'ਚ ਜੇ ਕਿਸੇ ਕੈਂਡੀਡੇਟ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ ਤੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਪਈਆਂ ਨੇ। ਲੇਕਿਨ ਤੀਜੇ ਨੰਬਰ 'ਚ 13 ਵਿੱਚੋਂ ਜੇ ਸਭ ਤੋਂ ਵੱਧ ਵੋਟਾਂ ਕਿਸੇ ਨੂੰ ਪਈਆਂ ਨੇ ਤੇ ਚੌਥੀ ਵਾਰੀ ਲੜ ਰਹੇ ਤੁਹਾਡੇ ਕੈਂਡੀਡੇਟ ਨੂੰ ਪਈਆਂ ਨੇ। ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡੀ ਮਿਹਨਤ ਹੈ ਕਿ ਚੌਥੀ ਵਾਰੀ ਵੀ ਤੁਸੀਂ ਤੀਜੇ ਨੰਬਰ ਦੀ ਵੋਟਾਂ ਪਵਾਤੀਆਂ।